ਨੌਜਵਾਨ ਕੁੜੀਆਂ ਬੱਸ ਅੱਡੇ ਤੇ ਭਰੂਣ ਸੁੱਟ ਕੇ ਹੋਈਆਂ ਫਰਾਰ।
ਲੜਕੀ ਆਈ ਆ, ਕਹਿੰਦੇ ਕੱਲੀ ਕੁੜੀ ਖੂਨ ਨਾਲ ਚੋਂਦੀ ਆਉਣ ਨੂੰ ਚਲ ਗਈ, ਸਾਨੂੰ ਨਹੀਂ ਪਤਾ ਕਿੱਧਰ ਗਈ। ਮੈਂ
ਪੁਲਿਸ ਨੇ ਭਰੂਣ ਕਬਜ਼ੇ 'ਚ ਲੈ ਕੇ ਅੱਗੇ ਦੀ ਜਾਂਚ ਕੀਤੀ ਸ਼ੁਰੂ।
ਅੱਧਾ ਘੰਟਾ ਪੌਣਾ ਹੋ ਗਿਆ ਇੱਥੇ ਪਏ ਨੂੰ ਨਿਆਣੇ ਨੂੰ। ਹਾਂ, ਪੂਰਾ ਘੰਟਾ ਹੋ ਗਿਆ ਇੱਥੇ, ਨਾ ਹੀ ਕੋਈ ਕਹਿੰਦੇ ਪੁਲਿਸ ਵਾਲਾ ਆਇਆ, ਨਾ ਹੀ ਕੋਈ ਆਇਆ।
ਸੀਸੀਟੀਵੀ ਕੈਮਰਿਆਂ ਦੀ ਵੀ ਕੀਤੀ ਜਾ ਰਹੀ ਹੈ ਬਾਰੀਕੀ ਨਾਲ ਜਾਂਚ।
ਕਹਿੰਦੇ ਆ ਕੁੜੀ ਆਈ ਆ ਖੂਨ ਨਾਲ ਉਹਦੀ।
ਆਹ ਦੇਖੋ ਬਲੱਡ ਪਿਆ।
ਇਹ ਗਲਤ ਕੀਤਾ ਗਿਆ ਵਾ ਇਹ ਨਾ ਗਲਤ, ਇਹ ਤਾਂ ਪਾਪ ਆ ਸਭ ਤੋਂ ਵੱਡਾ।
ਕਈ ਏਦਾਂ ਦੇ ਵੀ ਦੁਨੀਆ ਤੇ ਹੈਗੇ ਜਿਹੜੇ ਸਾਡੇ ਵਰਗੇ ਤਰਸਦੇ ਆ।
ਆ ਕਹਿੰਦੇ ਇੱਥੇ ਅੱਧਾ ਘੰਟਾ ਪਹਿਲਾਂ ਕੁੜੀ ਗਈ ਆ, ਕਹਿੰਦੇ ਕੋਈ ਕੋਈ ਖੂਨ ਨਾਲ ਕੱਪੜੇ ਵੀ ਇੱਥੋਂ ਦਾ ਕਹਿੰਦੇ ਸਾਰੇ ਚੋਂਦੇ ਗਏ ਇੱਥੋਂ ਤੱਕ।
ਸ਼ਬਦਾਂ ਦੀ ਤਾਕਤ The Aone Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤਮੰਨਾ। ਕੱਲ ਦੁਪਹਿਰ ਲੋਕਾਂ ਨੇ ਬੱਸ ਸਟੈਂਡ ਵਿੱਚ ਬਣੀਆਂ ਦੁਕਾਨਾਂ ਦੇ ਨੇੜੇ ਇੱਕ ਲਿਫਾਫੇ ਵਿੱਚ ਮਨੁੱਖੀ ਭਰੂਣ ਪਿਆ ਦੇਖਿਆ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ। ਕੁਝ ਸਮੇਂ ਬਾਅਦ ਸਿਟੀ ਪੁਲਿਸ ਮੌਕੇ ਤੇ ਪਹੁੰਚੀ ਤੇ ਭਰੂਣ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਉਸ ਦੀ ਜਾਂਚ ਸ਼ੁਰੂ ਕਰ ਦਿੱਤੀ। ਇਸ ਦੀ ਪੁਸ਼ਟੀ ਕਰਦੇ ਹੋਏ ਡੀਐਸਪੀ ਦੀਪਕਰਨ ਸਿੰਘ ਨੇ ਕਿਹਾ ਕਿ ਘਟਨਾ ਵਾਲੀ ਥਾਂ ਦੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਫਿਲਹਾਲ ਅਣਪਛਾਤੇ ਵਿਅਕਤੀਆਂ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ। ਮੁੱਢਲੀ ਜਾਂਚ ਵਿੱਚ ਆਲੇ-ਦੁਆਲੇ ਦੇ ਲੋਕਾਂ ਨੇ ਦੱਸਿਆ ਕਿ ਦੋ ਕੁੜੀਆਂ ਇਹ ਲਿਫਾਫਾ ਇੱਥੇ ਸੁੱਟ ਕੇ ਚਲੀਆਂ ਗਈਆਂ ਸੀ। ਫਿਲਹਾਲ ਇਸ ਦੀ ਅਧਿਕਾਰਤ ਤੌਰ ਤੇ ਪੁਸ਼ਟੀ ਨਹੀਂ ਕੀਤੀ ਜਾ ਰਹੀ ਹੈ। ਡੀਐਸਪੀ ਦੀਪਕਰਨ ਨੇ ਕਿਹਾ ਕਿ ਬੱਸ ਸਟੈਂਡ ਤੇ ਘਟਨਾ ਵਾਲੇ ਥਾਂ ਦੇ ਆਲੇ-ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਅਜੇ ਤੱਕ ਕਿਸੇ ਦੋਸ਼ੀ ਦੀ ਪਛਾਣ ਨਹੀਂ ਹੋਈ। ਫਿਲਹਾਲ ਸਿਟੀ ਪੁਲਿਸ ਸਟੇਸ਼ਨ ਵਿੱਚ ਅਣਪਛਾਤੇ ਵਿਅਕਤੀਆਂ ਵਿਰੁੱਧ ਐਫ ਆਈ ਆਰ ਦਰਜ ਕੀਤੀ ਗਈ ਹੈ।
ਪਤਾ ਨੀ ਲੱਗਾ ਜੀ, ਅੱਧਾ ਘੰਟਾ ਪੌਣਾ ਹੋ ਗਿਆ ਇੱਥੇ ਪਏ ਨੂੰ ਨਿਆਣੇ ਨੂੰ। ਹਾਂ, ਪੂਰਾ ਘੰਟਾ ਹੋ ਗਿਆ ਇੱਥੇ, ਨਾ ਹੀ ਕੋਈ ਕਹਿੰਦੇ ਪੁਲਿਸ ਵਾਲਾ ਆਇਆ, ਨਾ ਹੀ ਕੋਈ ਆਇਆ। ਹੁਣ ਤੁਸੀਂ ਦੱਸੋ ਇਹਦਾ ਕੀ ਕਰਨਾ ਬੱਚੇ ਦਾ?
ਭਾਜੀ, ਉਹ ਜਿਹੜਾ ਕੱਲੀ ਲੜਕੀ ਆਈ ਸੀ, ਇਹ ਬੱਚਾ ਸੁੱਟ ਕੇ ਗਿਆ।
ਭਾਜੀ ਸਾਨੂੰ ਨਹੀਂ ਪਤਾ, ਕਹਿੰਦੇ ਇੱਥੇ ਲੜਕੀ ਆਈ ਆ, ਕਹਿੰਦੇ ਕੱਲੀ ਕੁੜੀ ਖੂਨ ਨਾਲ ਚੋਂਦੀ ਆਉਣ ਨੂੰ ਚਲ ਗਈ, ਸਾਨੂੰ ਨਹੀਂ ਪਤਾ ਕਿੱਧਰ ਗਈ। ਮੈਂ ਵੀ ਹਾਂ।
ਅੱਛਾ।
ਇਹ ਮੇਰੀ ਗੱਲ ਸੁਣੋ ਸਰ, ਇਹ ਮੇਰੀ ਭਰੂਣ ਹੱਤਿਆ।
ਹਾਂ, ਹੱਤਿਆ ਹੋਈ ਆ ਜੀ।
ਭਰੂਣ ਹੱਤਿਆ ਵਾ।
ਇਹ ਭਰੂਣ ਹੱਤਿਆ ਹੋਈ ਆ ਜੀ।
ਜੇ ਬੋਲੀ ਗੱਲ ਤੇ ਕੈਮਰੇ ਚੈੱਕ ਕਰੋ, ਕਿਹੜਾ ਬਾਹਰ ਨਿਕਲ ਜਾਣੀ ਕੁੜੀ। ਹਾਂਜੀ, ਪ੍ਰੈਸ ਰਿਪੋਰਟਰ ਵੀ।
ਠੀਕ ਹੈ।
ਭਾਜੀ ਗੱਲ ਇਦਾਂ ਵਾ, ਪਤਾ ਨਹੀਂ ਇੱਥੇ ਨਾਂ ਲੈਣ ਡਏ ਸੀ, ਕਹਿੰਦੇ ਮੈਂ ਤਾਂ ਦਫ਼ਤਰ ਬੈਠਾ ਸੀ ਆਪਣੇ।
ਹਾਂਜੀ।
ਕਿ ਆਪਾਂ ਪ੍ਰਿੰਸ ਬੱਸ ਨੇ।
ਹਾਂਜੀ।
ਕਹਿੰਦੇ ਯਾਰ ਬਾਹਰ ਕੋਈ ਨਿਆਣਾ ਸੁੱਟ ਗਿਆ ਛੋਟਾ ਜਿਹਾ।
ਇਹ ਕਦੋਂ ਦੀ ਗੱਲ ਹੈ?
ਆ ਭਾਜੀ ਹੁਣੇ ਹੀ ਹੋਇਆ, ਅੱਧਾ ਘੰਟਾ ਹੋਣਾ।
ਪਤਾ ਲੱਗਾ ਕੌਣ ਸੀ ਬੰਦੇ?
ਪਤਾ ਨਹੀਂ ਭਾਜੀ, ਕਹਿੰਦੇ ਆ ਕੁੜੀ ਆਈ ਆ ਖੂਨ ਨਾਲ ਉਹਦੀ।
ਆਹ ਦੇਖੋ ਬਲੱਡ ਪਿਆ।
ਬਲੱਡ ਪਿਆ ਹੋਇਆ।
ਬਲੱਡ ਵੀ ਪਿਆ ਆ, ਦੇਖੋ ਇੱਥੇ ਆ ਪਿਆ ਹੈ ਬਲੱਡ ਵੀ।
ਨਾ ਬਲੱਡ ਪਿਆ।
ਨਹੀਂ, ਇਹ ਲੜਕੀ ਸੁੱਟ ਕੇ ਗਈ ਆ?
ਲੜਕੀ ਲੜਕੀ ਕਹਿੰਦੇ ਸਲਵਾਰ ਵੀ ਭਿੱਜੀ ਸੀ ਖੂਨ ਨਾਲ।
ਦੇਖਿਆ ਵੀ ਹੋਣਾ
ਕੱਪੜੇ ਯਾਨੀ ਕਿ ਲਿਬੜੇ ਪਏ ਸੀ ਯਾਰ ਉਹਦੇ ਖੂਨ ਨਾਲ।
ਅੱਛਾ, ਤੇ ਮੌਕੇ 'ਤੇ ਕੋਈ ਪੁਲਿਸ ਕੋਈ
ਇਹ ਕੀਤਾ, ਫੋਨ ਕੀਤਾ, ਪੀਸੀਆਰ ਆ ਰਹੀ ਆ।
ਕੀਤਾ ਹੋਇਆ ਵਾ?
ਪੀਸੀਆਰ ਆ ਰਹੀ ਆ, ਫੋਨ ਕੀਤਾ ਕੰਟਰੋਲ ਰੂਮ ਤੇ ਵੀ ਕੀਤਾ, ਪੀਸੀਆਰ ਕੀਤਾ, ਆ ਰਹੇ ਕਹਿੰਦੇ ਸੀ ਆ ਰਹੇ।
ਠੀਕ।
ਆ ਰਹੇ ਆ ਭਾਜੀ ਪੁਲਿਸ ਵਾਲੇ, ਦੇਖੋ।
ਮੈਂ ਬੱਸ ਮੜੀ
ਉਹ ਨਹੀਂ ਕਹਿੰਦੇ ਭਾਜੀ ਤੋਂ
ਆਜੋ, ਅੱਗੇ ਆਇਓ।
ਲੜੀ ਜਾਂਦੀਆਂ ਨੇ।
ਉਹ ਡਰੇ ਹੋਣਾ, ਕੁਛ ਨਹੀਂ ਹੁੰਦਾ।
ਆਪਾਂ ਕੁਛ ਨਹੀਂ।
ਨਹੀਂ ਨਹੀਂ, ਇਹ ਤਾਂ ਗਲਤ ਗੱਲ ਆ ਨਾ ਵੀ।
ਆ ਆਪਣੇ ਸ਼ਹਿਰ ਇੱਥੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਆਹ ਜੋ ਕੰਮ ਕੀਤਾ ਗਿਆ ਇੱਥੇ?
ਨਹੀਂ ਨਹੀਂ, ਗਲਤ ਕੀਤਾ ਗਿਆ ਵਾ ਇਹ ਨਾ।
ਠੀਕ ਹੈ ਜੀ।
ਗਲਤ, ਇਹ ਤਾਂ ਪਾਪ ਆ ਸਭ ਤੋਂ ਵੱਡਾ।
ਕਈ ਏਦਾਂ ਦੇ ਵੀ ਦੁਨੀਆ ਤੇ ਹੈਗੇ ਜਿਹੜੇ ਸਾਡੇ ਵਰਗੇ ਤਰਸਦੇ ਆ।
ਜੀ।
ਸਹੀ ਗੱਲ, ਕਈ ਹੈਗੇ।
ਕਈ ਲੋਕੀ ਬੱਚਿਆਂ ਨੂੰ ਤਰਸਦੇ ਆ, ਹਾਂਜੀ।
ਸਹੀ ਗੱਲ ਹੈ ਜੀ, ਹਾਂਜੀ।
ਤਰਸਦੇ ਆ ਜੀ।
ਜਿਨ੍ਹਾਂ ਨੇ ਹੈ ਨਹੀਂ, ਪੁੱਛ ਕੇ ਉਹਨੂੰ ਵੇਖੋ।
ਇਹ ਵੀ ਲੋਕ ਦੁਨੀਆ ਤੇ ਹੈਗੇ ਕਿ ਜਿਹੜੇ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਵੇਖ ਬੱਚਿਆਂ ਨੂੰ ਕੀ ਕਰੀ ਜਾਂਦੇ ਆ।
ਉੱਤੋਂ ਕਹਿ ਰਹੇ ਆ ਸਰ, ਆ ਕਹਿੰਦੇ ਇੱਥੇ ਅੱਧਾ ਘੰਟਾ ਪਹਿਲਾਂ ਕੁੜੀ ਗਈ ਆ, ਕਹਿੰਦੇ ਕੋਈ ਕੋਈ ਖੂਨ ਨਾਲ ਕੱਪੜੇ ਵੀ ਥੋੜਾ ਕਹਿੰਦੇ ਸਾਰੇ ਚੋਂਦੇ ਗਏ ਇੱਥੋਂ ਤੱਕ। ਤੁਸੀਂ ਮੜੇ ਆਏ ਆ, ਤੁਸੀਂ ਮੜੇ ਕੈਮਰੇ ਚੈੱਕ ਕਰਾ ਕੇ ਦੇ ਲਓ, ਸਾਨੂੰ ਤਾਂ ਕਹਿੰਦੇ ਕਰਾਉਣੇ ਨਹੀਂ। ਤੁਸੀਂ ਆਪਣੇ ਕੈਮਰੇ ਚੈੱਕ ਕਰਾ ਕੇ ਦੱਸੋ ਆ ਤੁਸੀਂ ਹਾਲਾਤ ਹੋਇਆ ਵਾ।
ਤੁਸੀਂ ਆਮ ਆਮ ਪਬਲਿਕ ਨੂੰ ਕੀ ਇਦਾਂ ਦਾ ਸੰਦੇਸ਼ ਦੇਣਾ ਚਾਹੁੰਦੇ ਜਿਹੜਾ ਇਦਾਂ ਦਾ ਕੰਮ ਕਰਕੇ ਗਏ ਲੋਕ?
ਹਾਂ।
ਨਹੀਂ, ਏਦਾਂ ਦਾ ਕੰਮ ਹੋਣਾ ਨਹੀਂ ਚਾਹੀਦਾ ਜਿਨ੍ਹਾਂ ਨੇ
ਭਾਜੀ, ਇੱਦਾਂ ਦਾ ਕੰਮ ਆਉਂਦਾ ਵਾ, ਜ਼ਹਿਰ ਖਾ ਕੇ ਮਰ ਜਾਓ।
ਮਾਂ ਪਿਓ ਨੂੰ ਵੀ ਆਪਣੇ ਬੱਚਿਆਂ ਤੇ ਕੰਟਰੋਲ ਕਰਨਾ ਚਾਹੀਦਾ ਵਾ।
ਪਹਿਲਾਂ ਤੁਸੀਂ ਨਾ ਜੰਮੋ।
ਕਰਨਾ ਚਾਹੀਦਾ, ਹਾਂਜੀ।
ਉਧਰ ਦੇਖੋ ਮੈਡਮ, ਉਹ ਦੇਖੋ ਮੜੇ ਇੱਕ ਤੇਜ਼ੀ ਦਾ।